ਲੋ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਲੋ ਬਾਈ, ਹਰਿਆਈ ਹੈ ਘਰ ਦੇ ਵਿੱਚ ਪੂਰੀ ਪੂਰੀ, ਸਾਜਰੇ ਸਾਜਰੇ ਆ। ਜੇ ਜਸ਼ਨ ਹੁੰਦੀ ਆ ਮਾੜਾ ਮੋਟਾ ਆ ਵੀ ਕਰਦਾ, ਨਹੀਂ ਤਾਂ ਦਿਖਣਾ ਹੈਗਾ ਠੀਕ ਨਹੀਂ ਵੀ ਇੱਕਣਾ ਹੀ। ਚਲੋ ਚੱਲੀ ਜਾਂਦੇ ਆ ਬਾਕੀ ਕੰਮ ਬਾਈ। ਤੇ ਪਰਮ ਚਲੇ ਗਿਆ ਸਕੂਲ, ਪਾਪਾ ਜੀ ਤੇ ਜਸ਼ਨ ਤੁਹਾਨੂੰ ਪਤਾ ਹੀ ਹੈ ਵੀ ਬੰਬੇ ਗਏ ਵੇ ਆ। ਵੀ ਅੱਜ ਹੁਣ ਮੈਂ ਵੀ ਬਸ ਤਿਆਰੀ ਹੈ ਉਧਰ ਰਜਵੰਤ ਭੈਣ ਕੋਲ 1.5 ਕਿੱਲਾ ਕਣਕ ਬੀਜਣ ਦਾ ਰਹਿ ਗਿਆ ਤਾਂ ਗਿੱਲਾ ਤਾਂ ਉਹ ਵੀ ਖੇਤ ਬੱਤ ਆ ਗਏ ਵੀ ਉੱਧਰ ਜਾਣਾ ਹੈ। ਵੀ ਠੰਡ ਵੀ ਹੋ ਚੁੱਕੀ ਹੈ ਜੀ, ਮੌਸਮ ਬਹੁਤ ਚੇਂਜ ਹੋ ਗਿਆ, ਮੱਘਰ ਦਾ ਮਹੀਨਾ ਚੜ੍ਹ ਗਿਆ। ਮੱਘਰ ਦੇ ਮਹੀਨੇ 'ਚ ਤਾਂ ਊਈਂ ਜਿਹੜੀ ਠੰਡ ਹੈ ਪੂਰੀ ਦਸਤਕ ਦੇ ਦਿੰਦੀ ਹੈ। ਸੋ ਬਾਕੀ ਚੱਲੀ ਜਾਂਦੇ ਜੀ ਕੰਮ। ਭੂਆ ਜੀ ਵੀ ਵਿਆਹ ਕਰਕੇ ਬਾਈ ਉਰੇ ਆ ਰੌਣਕ ਲੱਗੀ ਵੀ। ਚਲੋ ਭੂਆ ਜੀ ਦੇ ਨਾਲ ਹੀ ਬਹੁਤ ਫਰਕ ਪਿਆ ਵਾ ਵੀ ਇੱਥੇ ਕੱਲ੍ਹ ਮੈਂ ਦੋ ਕੁ ਗੇਲਾਂ ਆਇਆ, ਦੁਪਹਿਰ ਨੂੰ ਵਿਹੜੇ 'ਚ ਵੀ ਮੰਜਾ ਡਾਹੀ ਬੈਠੇ ਤੇ ਵੀ ਸਿਆਣੇ ਬੰਦੇ ਦਾ ਫਰਕ ਤਾਂ ਹੁੰਦਾ ਹੀ ਹੈ, ਘਰ ਦੇ ਵਿੱਚ ਹੋਣਾ ਜ਼ਰੂਰੀ ਹੈ। ਬਾਕੀ ਚਲੋ ਕੰਮ ਚੱਲੀ ਜਾਂਦੇ ਆ। ਸਰਦਾਰਨੀ ਸਾਡੀ ਮੈਨੂੰ ਲੱਗਦੀ ਸਿੰਮਣ ਦੀ ਤਿਆਰੀ ਕਰਦੀ। ਚਲੋ ਪਹਿਲਾਂ ਇਹਦੇ ਨਾਲੇ ਮਿਲਾਉਂਦਾ। ਲਓ ਬਈ ਇੱਧਰ। ਹਾਂਜੀ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆ ਗਿਆ ਬਾਈ ਬੇਬੀ।
ਆ ਤਾਂ ਕੱਲ ਉਹ ਚਿੱਠੀ ਤੋਰੀ ਤੀ ਜੀ।
ਅੱਛਾ, ਲੋ ਭਾਈ ਕੱਲ
ਗੁੜੀਆ ਦੇ ਪਿੰਡ 'ਚ ਹੋਰ ਮੈਰਿਜ ਤੇ ਇੱਕ ਉੱਥੇ ਗਏ ਤੇ ਆਹ ਆਪਣੇ ਉਹਨਾਂ ਦੇ।
ਹਾਂ ਅੱਛਾ, ਲੋ ਭਾਈ ਵਿਆਹ ਪਿੰਡਾਂ ਦੇ ਵਿੱਚ ਪੂਰੇ ਚੱਲ ਪਏ।
ਹਾਂਜੀ, ਫਿਰ ਉਹ ਜਮਾ ਹੱਥ ਕਰਦੇ ਫਿਰ ਬੰਨਦੇ ਆ ਜੀ ਇਹ ਘੁੰਗਰੂ ਸਾਰੀਆਂ ਲੇਡੀਆਂ।
ਕਿਸੇ ਦੇ ਚਿੱਠੀ। ਅੱਛਾ, ਜਸ਼ਨ ਤੇ ਬਗੈਰ ਆਹ ਕਿਸੇ ਨੇ ਬੂਟੇ ਨੂੰ ਪਾਣੀ ਪਾਇਆ ਕਿ ਨਹੀਂ?
ਬਸ ਹੁਣ ਪਾਉਣਾ ਹੈ ਜੀ, ਬਸ 2-3 ਦਿਨ ਵਿਆਹ ਵਿੱਚ ਚੱਲਦੇ ਹੋਏ ਤੇ ਆਪਾਂ ਵੀ ਉੱਧਰ ਨੱਠ ਭੱਜ ਰਹਿੰਦੀ ਤੇ ਜਾਣ ਦੀ ਵਾ ਤਿਆਰ ਹੋਣ ਦੀ।
ਹੂੰ ਹੂੰ
ਕੁਛ ਨਹੀਂ, ਹੁਣ ਲੋੜ ਵੀ ਨਹੀਂ ਪੈਂਦੀ ਹੈਗੀ, ਉਸ ਪੈ ਜਾਂਦੀ ਹੈ ਵੀ ਗਿੱਲੇ ਜਿਹੇ ਰਹਿੰਦੇ ਤਕਰੀਬਨ।
ਅੱਛਾ, ਲੋ ਭਾਈ।
ਹਾਂਜੀ, ਪਰਮ ਅੱਜ ਬਹੁਤ ਔਖਾ ਤਿਆਰ ਹੋਇਆ ਜੀ, 2-3 ਦਿਨ ਬਾਅਦ ਛੁੱਟੀਆਂ ਕੱਟ ਕੇ।
ਹੂੰ
ਵੀ ਅੜਦਾ ਤਾਂ ਥੋੜਾ ਜਿਹਾ, ਕਹਿੰਦਾ ਸੀ, ਮੰਮੀ ਇੱਕ ਛੁੱਟੀ ਹੋਰ ਕਰਾ ਲਾ।
ਹੂੰ
ਮੈਂ ਵੀ ਫਿਰ ਕੰਮ ਲੇਟ ਹੁੰਦਾ ਵੀ ਚਲ ਜਾਇਆ ਜੀ। ਅੱਜ ਟਿਊਸ਼ਨ ਵੀ ਜਾਊਗਾ, ਜਾਣੀ ਉਹ ਚਲੇ ਗਿਆ।
ਅੱਛਾ,
ਹੁਣ ਬਸ ਚਾਹ ਦੀ ਝੱਟ ਲੱਗੇ ਦੁਬਾਰਾ ਲਾਉਣ। ਇੱਕ ਵਾਰ ਪਹਿਲਾਂ ਸਵੇਰੇ ਪੀ ਲਈ ਆ।
ਆਹਾ ਨਾ ਆਹ ਤੇਰਾ ਆਹ ਕੱਪੜੇ ਦੋ ਜਗ੍ਹਾ ਧੋ ਕੇ ਰੱਖ ਤੇ ਅੱਜ।
ਹਾਂਜੀ, ਉਹ ਫਿਰ ਕੱਪੜੇ ਜ਼ਿਆਦਾ ਹੋ ਗਏ ਸੀ ਥੋੜ੍ਹੇ ਜਿਹੇ, ਧੋ ਨਹੀਂ ਤੇ ਹੋਏ, ਫਿਰ ਵਿਆਹ ਕਰਕੇ ਹੀ ਹੋ ਗਿਆ ਕੁਛ।
ਠੀਕ।
ਇੱਧਰ ਫਿਰ ਥੋੜੇ ਚਿੱਟੇ ਸੂਟ ਸਾਟ ਥੋੜੇ ਜਿਹੇ ਬਚਾ ਕੇ ਕੇਅਰ 'ਚ ਪਾਏ ਵੀ ਆ।
ਤੇਰਾ ਉਹ ਦੇਖ ਲੈ ਟਰੈਕਟਰ ਕਰਕੇ ਹੈ, ਟਰੈਕਟਰ ਕਰਕੇ ਜਗ੍ਹਾ ਨਹੀਂ ਵਿਹਲੀ ਹੋਈ ਵੀ।
ਉਹ ਵੀ ਚਲੋ। ਹਾਂਜੀ, ਨਹੀਂ ਉਸ ਤੇ ਕਰਤਾ ਤਾਂ ਫਿਰ ਮੈਂ ਇੱਧਰ ਨੂੰ ਵੀ ਦੁਪਹਿਰ ਤੇ ਹੀ ਧੋਤੇ ਤੇ ਕੱਲ੍ਹ ਲਾਈਟ ਨਹੀਂ ਤੀ ਹੈਗੀ, ਪਾਣੀ ਦਾ ਔਖਾ ਹੋਇਆ ਪਿਆ ਬਹੁਤ।
ਉਸ ਪੈਂਦੀ ਵੀ ਬਾਈ ਬਹੁਤ ਆ।
ਹਾਂਜੀ।
ਬਾਕੀ ਬਾਈ ਆਹ ਬੂਟਾ ਦੇਖੋ ਕਿੰਨਾ ਵਧੀਆ ਲੱਗਦਾ ਵਿਹੜੇ ਦੇ ਵਿੱਚ। ਆ ਲਓ ਉਸ ਦੀ ਨਿਸ਼ਾਨੀ ਬਾਈ।
ਆਹ ਬਹੁਤ ਕੰਮ ਕਰਿਆ ਸੀ, ਖੜੀ ਗੱਡੀ ਪਰ ਅੱਗੇ ਨਾਂ ਲਿਖ ਦੇਣਾ। ਆ ਦੇਖ ਹਰਜੀਤ ਬੂਟਾ ਹਨਾ।
ਹਾਂਜੀ।
ਲੈ।
ਅੱਜ ਉਹਦੀ ਧੁੱਪ ਚੜ੍ਹਨੀ, ਫਿਰ ਇੱਥੇ ਉਹ ਸੁੱਕ ਸੁੱਕ ਕੇ ਪਾਣੀ ਚ ਹੋ ਜਾਣਾ ਹੇਠਾਂ।
ਅੱਛਾ।
ਜਾਂ ਸੁੱਕਣਾ ਨਾ।
ਕੋਈ ਨਾ, ਅੱਜ ਗੱਡੀ ਪਰ ਵੀ ਤਰਪਾਲ ਦੇ ਦੇਣੀ। ਹੁਣ ਪਤਾ ਲੱਗ ਗਿਆ ਵੀ ਜ਼ਿਆਦਾ ਉਸ ਪੈਂਦੀ ਆ। ਦੇਖ ਇੱਕ ਟਾਹਣੀ ਬਾਈ, ਦੇਖ ਬੂਟਾ ਸਾਡੇ ਲੱਗਿਆ ਵਾ ਇੱਥੇ ਤੇ ਇੱਕ ਟਾਹਣੀ ਟੱਪ ਕੇ ਪਰਲੀ ਸਾਈਡ ਗਿਰ ਗਈ। ਉਹਨਾਂ ਦੇ ਵੀ ਇੰਨਾ ਹੀ ਫਲਾਰਾ ਜਿਹਾ ਕਰਿਆ ਬਾਈ ਮਲਕੀਤ ਬਾਈ ਉਹਨਾਂ ਦੇ। ਮੈਂ ਲੱਗਿਆ ਤਾਂ ਇੱਕ ਦਿਨ ਉਹਨਾਂ ਨੂੰ ਮੈਂ ਕਿਹਾ ਵੜ ਦੇਵਾਂ, ਉਹ ਕਹਿੰਦੇ ਨਹੀਂ, ਕਹਿੰਦੇ ਉੱਧਰ ਵੀ ਕਹਿੰਦੇ ਆ। ਇੱਕ ਨਾ ਬਾਈ ਇਹਦਾ ਫੁੱਲ ਦੇਖ ਲਓ, ਐ ਫੁੱਲ ਬਟਾ ਫੁੱਲ, ਠੀਕ ਨੀ। ਬਾਕੀ ਬਾਈ ਲੈ ਐਨ ਕਿੰਨੀ ਤਰ੍ਹਾਂ ਦੇ ਜਸ਼ਨ ਨੇ ਫੁੱਲ ਲਾਏ ਵੇ ਆ। ਕੋਈ ਪਤਾ ਨਹੀਂ ਹੈਗਾ ਵੀ ਆਪਣੇ ਆਪੇ ਕਰੀ ਜਾਂਦੀ ਹੈ। ਚਲੋ ਗੁੜੀਆ ਰਾਣੀ ਹੈ, ਧੀ ਰਾਣੀ ਹੈ ਬਾਈ, ਠੀਕ ਨੀ। ਲੈ ਬਾਕੀ ਸਭਰਾਈ ਚੱਲਣੀ ਹੈ ਇੱਧਰ। ਹਾਂ, ਹੁਣ ਸਭਰਾਈ ਚੱਲਣੀ ਹੈ।
ਹਾਂਜੀ, ਪਹਿਲਾਂ ਚਾਹ ਪੀ ਲਈਏ ਜੀ, ਫਿਰ ਹੌਲੀ ਹੌਲੀ ਕਰਦੇ ਹਾਂ।
ਤੇਰਾ ਗਲਾਸ ਕਿਹੜਾ, ਮੇਰਾ ਕਿਹੜਾ?
ਤੁਹਾਡਾ ਕੱਪ ਆ ਜੀ।
ਆਹ ਦੇਖ ਲਓ, ਆਪ ਅੱਧਾ ਕਿੱਲੋ ਦਾ ਗਲਾਸ ਲਈ ਫਿਰਦੀ ਹੈ। ਹੈਂ ਭੂਆ ਜੀ ਨੂੰ, ਹਾਂ ਭੂਆ ਜੀ ਨੂੰ,
ਇੱਕ ਇੱਕ ਵਾਰ ਤਾਂ ਸਵੇਰੇ ਪੀ ਲਈ ਤੀ, ਵੀ ਹੁਣ ਦੁਬਾਰਾ ਤਿਆਰ ਆ ਜੀ। ਭੂਆ ਜੀ ਨੂੰ ਦੁੱਧ ਦੇ ਤਾ ਜੀ।
ਚੱਲ ਫਿਰ ਅੰਦਰ ਨੂੰ ਭੂਆ ਜੀ ਨੂੰ ਮਿਲੀਏ।
ਉਹ ਚਾਹ ਘੱਟ ਦਿੰਦੇ ਆ। ਤੇ ਚਾਹ ਵੀ ਸਵਾਦ ਲੱਗਦੀ ਹੈ ਸਰਦੀ 'ਚ, ਇਲਾਇਚੀ ਇਲੂਚੀ ਪਾਈ ਵੀ ਐਨ ਕੁੱਟ ਕੇ। ਹੁਣ ਥੋੜ੍ਹੇ ਜਿਹੇ ਇੱਕ ਦੋ ਦਿਨ ਤੱਕ ਆਪਾਂ ਰੋਪੜ ਵੀ ਜਾਣਾ ਹੈ ਜੀ, ਉੱਥੇ ਤੇ ਉਹ ਲਿਆਉਂਦੇ ਫਿਰ ਸੋਏ ਸਾਏ।
ਆ ਚੁੰਨੀ ਪਰ ਤੇਰੇ ਕਾਹਦੇ ਦਾਗ ਆ ਇਹ?
ਇਹ ਬਸ ਪਰਮੇ ਲਾਈ ਹੋਈ ਜਾਂਦਾ ਹੈ ਜੀ।
ਇਹ ਮੈਨੂੰ ਨੌ ਪਾਲਸ ਲੱਗੀ ਵੀ ਲੱਗਦੀ ਹੈ ਇਹ। ਦੇਖ ਲਓ ਨੌ ਪਰਮ ਦਾ ਖਬਨੀ ਜਸ਼ਨ ਨੇ ਕਰਿਆ।
ਇਹਨੇ ਪਰਮੇ ਕਰੀ ਜਾਂਦਾ ਹੈ ਜੀ।
ਲੈ ਭਾਈ ਬਗੈਰ ਸੰਭਰੇ ਦੀ ਐ ਲੱਗੀ ਜਾਂਦਾ ਤੇਰਾ ਸੰਭਰੇ, ਪਰ ਨਿਆਣੇ ਨਹੀਂ ਹੈਗੇ ਤੇਰੇ ਪਾਉਣ ਵਾਲੇ।
ਹਾਂਜੀ, ਉਹਦੇ ਨਿਆਣੇ ਅੱਗੇ ਕਾਗਜ਼ ਕੂਗਜ਼ ਪਾੜ ਕੇ ਸਿੱਟੀ ਜਾਂਦੇ ਕਰਦੇ ਤੇ ਚਲੋ ਭੈਣ ਦੀ ਬੇਟੀ ਆਈ ਵੀ ਤੀ, ਹੁਣ ਤਾਂ ਬਸ ਪੱਤੇ ਪੁੱਤੇ ਜਿਹੇ ਹੁੰਦੇ ਮਾੜੇ ਮੋਟੇ।
ਚੱਲ
ਤੇ ਮਿੱਟੀ ਤਾਂ ਸੰਭਰਨੀ ਓ ਪੈਂਦੀ ਹੈ ਜੀ ਟਾਈਲਾਂ ਪੱਤੇ ਦਾ।
ਚੱਲ ਚੱਲ ਚੱਲ।
ਭੂਆ ਜੀ ਆਏ ਵੇ ਵੀ ਰੱਖ ਲਏ ਤੇ ਇੱਕ ਦੋ ਦਿਨ, ਮੈਂ ਕਿਹਾ ਹੁਣ ਰਹਿ ਕੇ ਜਾਇਓ, ਆਏ ਹੋਏ ਆ।
ਹੂੰ ਹੂੰ
ਵੀ ਸੋਹਣੀ ਰੌਣਕ ਜਿਹੀ ਲੱਗੀ ਵੀ ਗੱਲਾਂ ਬਾਤਾਂ ਕਰੀ ਜਾਂਦੇ, ਮੇਰਾ ਵੀ ਮਨ ਕੁਛ ਹੋਰ ਹੋਇਆ ਵਾ।
ਰਾਤ ਤੁਸੀਂ 11 ਵਜੇ ਤੱਕ ਲੱਗੀਆਂ ਰਹੀਆਂ।
ਹਾਂਜੀ।
ਠੀਕ। ਲਓ ਭਾਈ ਮਿਲੋ ਭਾਈ ਭੂਆ ਜੀ। ਲੈ ਠੰਡ ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਜੀ ਖੁਸ਼ੀ ਰਹੋ ਤੁਸੀਂ।
ਭੂਆ ਮੈਨੂੰ ਐਂ ਦੱਸ ਦੇ ਵੀ ਮੇਰੀ ਬਹੂ ਤੈਨੂੰ ਪੁੱਛਦੀ ਵੀ ਆ ਚਾਹ ਪਾਣੀ।
ਹਾਂ, ਬਹੁਤ।
ਹਾਂ, ਦੇਖ ਲੈ, ਦੱਸ ਦੇ ਮੈਨੂੰ ਗੁਪਤ।
ਬਹੁਤ ਪਿਆਰੀ ਲੱਗਦੀ ਹੈ। ਹਾਂ, ਬਿਠਾਲੇ ਵੀ ਆ ਉੱਦਣ ਦੀ ਨਾ।
ਹਾਂ
ਹਾਂ, ਜੀ ਲਾਇਆ ਪਿਆ ਨਾ ਮੇਰਾ।
ਲੱਗ ਕੱਲ੍ਹ ਨਾ ਜਦ ਬੂਆ ਮੈਂ ਆਇਆ, ਮੈਨੂੰ ਬਹੁਤ ਸੋਹਣਾ ਲੱਗਿਆ ਜਦ ਤੂੰ ਵਿਹੜੇ 'ਚ ਬੈਠੀ ਰਹੀ।
ਹੂੰ। ਹੋਰ।
ਬੰਦਾ ਹੋਰ ਨੂੰ ਕੁਛ ਆਲੇ ਦੁਆਲੇ ਦੇਖੀ ਜਾਂਦਾ ਹਨਾ।
ਹਾਂ, ਮੈਂ ਬੈਠੀ ਤੇ ਮੈਂ ਪੰਮੂ ਨੇ ਤਖਤਾ ਖੋਲਤਾ, ਮੈਂ ਚੱਲ ਮੈਨੂੰ ਇੱਥੇ ਤੇ ਦਿਖਦੇ, ਮੈਂ ਉੱਠ ਕੇ ਡਾਇਆ ਨਹੀਂ, ਮੈਂ ਚੱਲ ਆਉਂਦੇ ਜਾਂਦੇ ਦਿਖਦੇ, ਹੋਰ ਕਿਆ ਕੋਈ ਆਊਗਾ ਫਿਰ।
ਹੂੰ ਸਹੀ ਗੱਲ ਹੈ ਬੂਆ, ਆਪਣੇ ਤਾਂ ਉਰੇ ਰੌਣਕ ਬਹੁਤ ਹੈ।
ਹਾਂ। ਹਾਂ, ਰੌਣਕ ਬਹੁਤ ਆ।
ਠੀਕ ਨੀ।
ਇਹ ਦੁਕਾਨ ਕਰਕੇ ਬਹੁਤ ਆਉਂਦੇ ਜਾਂਦੇ, ਬੋਲੀ ਜਾਂਦੇ ਮੂਹਰੇ।
ਹਾਂ, ਊਂ ਵੀ ਤੂੰ ਚਾਹੇ ਬੈਠ ਜਾ, ਮਿਲਣ ਵਾਲੇ ਵੀ ਬਹੁਤ ਹੁੰਦੇ ਆ।
ਹਾਂ।
ਕੱਲ ਬੈਠ ਗਈਆਂ ਤੇ ਅਸੀਂ ਬਾਹਰ ਨਿਕਲ ਕੇ।
ਅੱਛਾ।
ਹਾਂ, ਉਹ ਮਾਸੀ ਆ ਗਈ ਜੀਤ ਵਾਲੀ।
ਚੱਲ ਠੀਕ ਹੈ, ਲਾ ਹੀ ਜਾਣੀ ਅੱਧਾ ਕੁ ਘੰਟਾ।
ਹਾਂ ਹਾਂ, ਹੋਰ।
ਠੀਕ ਹੈ।
ਰੱਖੀਆਂ ਉਹਨੇ ਬਹੂ ਨੇ ਕੁਰਸੀਆਂ, ਉਹਦੇ 'ਤੇ ਬਹਿ ਜਾਂਦੇ ਆ। ਨਾਲੇ ਧੁੱਪਾਂ ਨਾਲੇ ਆਉਂਦੇ ਜਾਂਦੇ।
ਹਾਂ, ਉੱਥੇ ਬਹਿ ਜਾਂਦੇ।
ਉਹ ਉਹਦੇ ਚਮਾਰਾ ਕਦੀ ਵਿਆਹ ਤਾਂ ਉਹ ਤੀਵੀਆਂ ਲਖੀ ਗਈਆਂ, ਭੂਆ ਜੀ ਸਤਿ ਸ੍ਰੀ ਅਕਾਲ, ਭੂਆ ਜੀ ਜਾਣਦੀਆਂ।
ਹੂੰ।
ਸਾਰੀ ਉਹ ਤੀਵੀਆਂ ਇੱਧਰ ਨੂੰ ਲਖੀਆਂ, ਜਨ ਉੱਧਰ ਨੂੰ ਆਈ।
ਹੂੰ। ਹਾਂ, ਜਾਨ ਉੱਧਰ ਨੂੰ ਉਹ ਗੁਰਦੁਆਰੇ ਤੇ ਆਨੰਦ ਕਾਰਜ ਕਰਾ ਕੇ ਵਿੱਚ ਨੂੰ ਲੰਘ ਸਾਰੀਆਂ।
ਹਾਂ, ਉੱਧਰ ਨੂੰ ਲੱਗ ਗਈ। ਜਨ ਨਹੀਂ ਆਈ ਇੱਧਰ ਨੂੰ, ਹੋਰ ਤੀਵੀਆਂ ਇੱਧਰ ਨੂੰ ਲੱਗ ਕੇ ਗਈ।
ਜਨ ਤਾਂ ਜੀ ਉੱਧਰ ਨੂੰ ਆਈ ਹੈ, ਸੱਤੇ ਬਾਈ ਦੇ ਘਰ ਕੋਲ ਤੇ ਸਿੱਧੀ ਗੁਰਦੁਆਰੇ ਨੂੰ।
ਹਾਂ, ਸੱਤੇ ਕੰਨੀ ਨੂੰ ਉੱਧਰ ਨੂੰ ਆਈ ਹੈ, ਉਹ ਨਹੀਂ ਆਈ ਇੱਧਰ ਨੂੰ।
ਹੂੰ।
ਨਾਲ ਗੱਡੀ ਗੁੱਡੀ ਚ ਆਏ ਹੋਣੇ ਆ, ਉੱਧਰ ਨੂੰ ਗੱਡੀ ਲੰਘ ਗਈ।
ਨਹੀਂ ਜੀ ਨਹੀਂ, ਤੁਰ ਕੇ ਹੀ ਆਏ ਤੇ ਗਾਸ਼ੀਰਾਂ ਦੇ ਘਰ ਦੇ ਮੂਹਰੇ ਨੂੰ।
ਅੱਛਾ। ਹਾਂ।
ਠੀਕ ਹੈ ਨਾ, ਇੱਕ ਨਾ ਚਲੋ ਬਾਈ, ਬਾਕੀ ਹੋਰ ਠੀਕ ਆ ਭੂਆ?
ਹੋਰ। ਹਾਂ, ਸਭ ਠੀਕ ਆ।
ਲੱਗਿਆ ਵਾ ਜੀ?
ਜੀ ਲੱਗਿਆ ਵਾ, ਇਹ ਤਾਂ ਹੁਣ ਘਰ ਵੀ ਦੇਖਣਾ ਪੁੱਤ।
ਹਾਂ।
ਅੱਜ ਜਾਣਾ ਮੈਂ।
ਲਾ ਜਾ 2 ਦਿਨ ਹੋਰ ਹੁਣ।
ਬਸ 2 ਦਿਨ ਕਿੱਥੇ, ਤੇਰਾ ਫੁੱਫੜ ਖਾਨੀ ਕਿੱਕਣ ਫਿਰਦਾ ਹੁਣ।
ਆਹੋ, ਇਹ ਵੀ ਹੈ।
ਹਾਂ, ਰੋਟੀ ਪਾਣੀ ਦਾ ਔਖਾ ਹੁਣ ਉੱਦਣ ਦੀ ਤਾਂ ਮੈਂ ਪਕਾਈ ਤੀ, ਕੱਲ ਵੀ ਖਾ ਲਈ ਹੋਣੀ ਉਹਨੇ ਬਾਸੀ ਤਵਾਸੀ ਤੱਤੀ ਕਰਕੇ, ਰਾਤ ਦਾ ਹੁਣ ਅੱਜ ਦਾ।
ਚਲੋ ਇੰਨਾ ਹੀ ਬਹੁਤ ਆ, 2 ਦਿਨ ਲੱਗ ਗਏ। ਰਾਤ ਕੱਲ ਦਿਮਾਗ 'ਚ ਨਹੀਂ ਆਇਆ, ਰਾਤ ਰੋਟੀ ਦੇ ਵੀ ਆਉਣੀ ਸੀ ਉਹਦੀ।
ਹਾਂ, ਉਹੀ ਕਹਿਣੀ ਵੀ।
ਦਿਮਾਗ 'ਚ ਨਹੀਂ ਆਇਆ ਨਾ, ਜਾਂ ਤੇਰੇ ਦਿਮਾਗ 'ਚ ਆਇਆ ਨਾ ਮੇਰੇ ਆਇਆ।
ਹੋਰ ਕੀ।
ਸਰਦਾਰਨੀ ਤੂੰ ਹੀ ਯਾਦ ਕਰਾ ਦਿੰਦੀ। ਤੇਰਾ ਬੂਆ ਕਿੱਡਾ ਅੱਧਾ ਕਿਲੋ ਦਾ ਗਲਾਸ ਲਈ ਬੈਠੀ ਹੈ।
ਹਾਂ, ਮੈਨੂੰ ਵੀ ਐਡੇ ਹੀ ਦੇ ਕੇ ਆਈ ਤੀ ਦੁੱਧ, ਮੈਂ ਪੀ ਲਿਆ, ਇੱਕ ਰੋਟੀ ਖਾ ਲਈ ਬਾਸੀ।
ਹੈਂ? ਹਾਂ। ਅੱਛਾ।
ਆਪਦਾ ਨੂਨ ਧਰ ਕੇ। ਖਾਂਦੀ ਨਹੀਂ।
ਪਾਪਾ ਜੀ ਵੀ ਖਾਂਦੇ ਦੇ ਲੈ, ਸ਼ੂਗਰ ਵਾਲਾ ਬੰਦਾ ਪੱਕਾ ਖਾਂਦਾ ਬਾਸੀ ਰੋਟੀ ਹੈ ਨਾ।
ਹਾਂ, ਮੈਂ ਖਾਧੀ ਤੇ ਅੱਜ ਲਈ ਹਾਂ ਅੰਦਰ।
ਪਾਪਾ ਜੀ ਤਾਂ ਪੱਕੀ ਓ ਖਾਂਦੇ ਸੀ, ਰੱਖਦੇ ਆ।
ਹਾਂ।
ਉਹਨਾਂ ਨੇ ਕਿਹਾ ਵੀ ਮੇਰੀ ਦੋ ਰੋਟੀਆਂ ਰੱਖਣੀਆਂ ਬਸ ਜੀ, ਖਾਣੀ ਓ ਖਾਣੀ ਹੈ।
ਹਾਂ, ਬਾਸੀ ਰੋਟੀ ਖਾਂਦੇ ਆ।
ਨਾਗਾ ਨਹੀਂ ਪਾਉਂਦੇ।
ਚੰਗੀ ਆ ਕਹਿੰਦੇ ਬਾਸੀ ਰੋਟੀ ਤਾਂ ਬਹੁਤ ਦੱਸਦੇ ਆ ਸ਼ੂਗਰ ਵਾਲੇ ਨੂੰ।
ਹਾਂ।
ਨਹੀਂ, ਬਾਕੀ ਖਾ ਕੇ ਖੁਸ਼ ਆ। ਦੁਪਹਿਰ ਨੂੰ ਜਿਹੜੇ ਸ਼ਾਮ ਦੀ ਰੋਟੀ ਪਹਿਲਾਂ ਹੀ ਪਕਵਾ ਲੈਣੀ ਉਹਨਾਂ 2-3 ਘੰਟੇ ਵੀ ਪਈ ਰਹਿਣ ਦੇ, ਪਕਾ ਕੇ ਰੱਖ ਦੇ ਜਣੀ ਆਏ ਨੀ ਵੀ ਜਦੇ ਵੀ ਤਾਜ਼ੀ ਰੋਟੀ ਨਹੀਂ ਖਾਂਦੇ ਵੀ ਜਦੇ ਜਿਹੜੀ ਆਪਾਂ ਪੱਕਦੀ ਪੱਕਦੀ ਕਹਿ ਦਿੰਦੇ ਵੀ ਜਿਵੇਂ ਗਰਮ ਖਾ ਲਓ ਵੀ।
ਹਾਂ। ਹਾਂ।
ਹੂੰ।
ਉਹ ਆਪਾਂ ਨੂੰ ਰਹਿੰਦਾ ਹੈ ਗਰਮ ਦਾ।
ਕਹਿੰਦੇ ਆ ਵੀ ਜਿਹੜੀ ਰਾਤ ਦੀ ਰੋਟੀ ਪਕਾਈ ਵੀ ਸਵੇਰ ਨੂੰ ਖਾ ਲਓ, ਸਵੇਰ ਦੀ ਪਕਾਈ ਵੀ ਸ਼ਾਮ ਨੂੰ ਖਾ ਲਓ।
ਸ਼ਾਮ ਹਾਂਜੀ, ਉਕਣਾ ਹੀ
ਹੂੰ।
ਹਾਂ, ਇੱਕਣ ਦੱਸਦੇ ਆ।
ਲੈਂਦੇ ਆ ਜੀ ਉਹ ਵੀ ਪਹਿਲਾਂ ਹੀ ਕਹਿ ਦਿੰਦੇ ਵੀ 2-3 ਘੰਟੇ ਪਹਿਲਾਂ ਹੀ ਬਣਾ ਦੇ।
ਕਿਤੇ ਤੂੰ ਹੀ ਤਾਂ ਨਹੀਂ ਰੋਟੀ ਪਕਾਉਣ ਦੀ ਮਾਰੀ ਸਾਜਰੀ ਟੋਕਰਾ ਭਰ ਦਿੰਦੀ?
ਹਾਂ ਹਾਂ, ਕਹਿੰਦੇ ਆ।
ਨਹੀਂ ਜੀ।
ਹੈਂ?
ਹੋਰ ਨੂੰ ਤਾਂ ਪਕਾਉਣੀ ਆ, ਇੱਕ ਸ਼ੂਗਰ ਵਾਲੇ ਬੰਦੇ ਨੂੰ ਕਰਨੀ ਹੈ, ਹੋਰ ਨੂੰ ਤਾਂ ਪੱਕਦੀ ਹੋ ਹੈ।
ਹਾਂ, ਇਹ ਤਾਂ ਹੈ, ਸਹੀ ਗੱਲ ਆ।
ਹੂੰ।
ਚਲੋ ਭਾਈ, ਬੈਠੇ ਆਪਣਾ ਆਪਣਾ ਬੂਆ, ਠੀਕ ਨਹੀਂ?
ਹਾਂਜੀ,
ਹੋਰ ਕੀ।
ਮਹਾਰਾਜ।
ਬਸ ਬਾਹਰ ਧੁੱਪ ਆ ਜਾਣੀ ਹੁਣ, ਬਾਹਰ ਮੰਜੇ ਡਾਹ ਲੈਣੇ ਭੂਆ ਦੀ, ਫਿਰ ਧੁੱਪ 'ਚ ਬੈਠ ਜੂਗੇ। ਕੱਲ ਵੀ ਮੈਂ ਫਿਰ ਭੱਜ ਕੇ ਉਹਨਾਂ ਦੇ ਜਾਏ ਆਈ ਸੀ, ਸੋਹਣਾ ਸਾਰਾ ਜਿਹਾ ਰਿਹਾ ਵੀ ਚਲੋ ਭੂਆ ਹੈਗੇ ਘਰ ਬੈਠੇ, ਪਰਮ ਬੈਠਾ ਰਿਹਾ
ਹਾਂ, ਮੈਨੂੰ ਕਹਿੰਦੀ ਤੀ ਮੈਂ ਚੱਲ ਭੂਆ
ਚਿੱਠੀ ਦੀ
ਕੱਲ ਫਿਰ।
ਬੈਠੀ।
ਭੂਆ ਕੱਲ ਉਹਨਾਂ ਦੇ ਹੁਣ ਤੋਰਨੀ ਕੁੜੀ ਦੀ।
ਅੱਛਾ।
ਬੋਲਿਆਂ ਦੇ।
ਹਾਂ।
ਹਾਂਜੀ, ਫਿਰ ਸਾਰੇ ਉਧਰ ਦੇ ਇਕੱਠੇ ਹੋ ਕੇ ਗਏ ਤੇ ਮੈਂ ਉਧਰ ਨੂੰ ਚਲੇ ਗਈ ਤੇ ਫਿਰ ਜਾਣੀ ਲੱਗ ਗਿਆ ਅੱਧਾ ਘੰਟਾ।
ਅੱਛਾ, ਚੱਲ ਕੋਈ ਨਹੀਂ, ਇਹ ਤਾਂ ਭੂਆ ਹੁਣ ਇਹ ਆਪਣੇ ਇਕੱਠਾ ਹੋ ਕੇ ਚਲੇ ਜਾਂਦੀਆਂ।
ਹਾਂ, ਉੱਧਰ ਨੂੰ ਗਈ ਤੀ ਫਿਰ ਉੱਧਰ ਨੂੰ ਕਹਿੰਦੀ ਸਾਰੇ
ਉਧਰ ਤੇ ਫੋਨ ਆ ਜਾਂਦੇ ਇਹਨਾਂ ਨੂੰ, ਜਿਨ੍ਹਾਂ ਨੇ ਜਾਣਾ ਸਾਰੀਆਂ ਨੇ ਇਕੱਠੀਆਂ ਹੋ ਕੇ ਲੰਘ ਜਾਣਾ ਫਿਰ।
ਹੋਰ ਇਕੱਠੀਆਂ ਹੋ ਕੇ ਲੰਘਦੀਆਂ।
ਠੀਕ ਨੀ? ਚਲੋ ਬਾਕੀ ਚਲੋ ਭਾਈ, ਗੱਲ ਤਾਂ ਹੈ।
ਚਲੋ ਰਲ ਮਿਲ ਕੇ ਟਾਈਮ ਲੰਘਦਾ। ਫਿਰ ਨਾਲੇ ਰਲੀਆਂ ਮਿਲੀਆਂ ਰਹਿੰਦੀਆਂ।
ਸਹੀ ਗੱਲ। ਚਲੋ ਭਾਈ, ਬੈਠੇ ਆ ਸਾਰੇ, ਚੱਲੀ ਜਾਂਦਾ ਕੰਮ। ਜਤਿੰਦਰ ਦਾ ਫੋਨ ਆ ਗਿਆ ਤਾਂ ਹੈ।
ਹਾਂ, ਆ ਲਿਆ ਤਾਂ ਰਾਤ।
ਲਓ ਠੀਕ
ਸੋਏ ਸੂਏ ਦੇ ਵੀ ਲਿਆਉਣੇ ਸੀ ਚਾਹ ਚ ਪਾਉਣ ਨੂੰ ਆਪਾਂ ਨੂੰ।
ਹੈਂ।
ਸੋਏ ਅਜਵਾਇਣ ਵੀ ਲਿਆਇਓ ਚਾਹ ਚ ਪਾਉਣ ਨੂੰ।
ਅੱਛਾ,
ਆ ਹੁਣ ਸਿਆਲੇ ਸਿਆਲੇ ਕੰਮ ਚੱਲਣਾ ਹੈ।
ਕੋਈ ਨਾ, ਆ ਜਾਣ ਤੇ ਪਰਸੋਂ ਨੂੰ ਆ ਜਾਣਾ ਹੈਡ ਮਨੀਟਰ ਨੇ, ਉਹਨੇ ਇਹੀ ਕੰਮ ਕਰਨੇ ਆ।
ਆਹੋ ਆਹੋ।
ਤਾਂ ਹੀ ਲੇਟ ਹੋ ਗਏ, ਨਹੀਂ ਤਾਂ ਉਹ ਤਾਂ ਕਦੇ ਪਵਾ ਦਿੰਦੇ ਆ, 15 ਦਿਨ ਹੋ ਜਾਣੇ ਤੇ ਉਹ ਕਰੇ ਉਹਨੂੰ।
ਹੂੰ। ਹਾਂ, ਪਿਛਲੇ ਸਾਲ ਦੇ ਵੀ ਪਏ ਆ, ਦੇਖ ਲਈ ਥੋੜੇ ਜਿਹੇ, ਮੈਂ ਕਹਿੰਦਾ
ਨਹੀਂ, ਉਹ ਤਾਂ ਲੱਗ ਗਏ ਤੇ ਜੀ, ਫਿਰ ਮੈਂ ਸੋਹਣੇ ਖੁੱਲੇ ਹੀ ਰਲਾ ਲਏ ਤੇ ਮੈਂ ਚੱਲ ਲੱਗ ਜੂਗੇ, ਫਿਰ ਪੁਰਾਣੇ ਜਿਹੇ ਹੋ ਜਾਂਦੇ ਆ ਪਏ ਪਏ।
ਅੱਛਾ, ਚਲੋ ਭਾਈ, ਸੌਂਫ, ਸੋਏ, ਜਵੈਣ, ਇਹ ਚਾਹ ਪੱਤੀ ਚ ਪੈਣਾ ਸਮਾਨ ਹੁਣ।
ਲੌਂਗ ਇਲਾਇਚੀਆਂ ਲਈ ਆਈ।
ਇਲਾਇਚੀ,
ਇਲਾਇਚੀ ਤਾਂ ਹੈਗੀ, ਉਹ ਘਰ ਪਈ ਹੈ ਸਾਡੇ ਕੋਲ।
ਇਲਾਇਚੀ ਤਾਂ ਪਾਉਣੇ ਆ ਜੀ ਆਮ।
ਚਲੋ ਭਾਈ, ਆ ਦੇ ਲੈ ਭੂਆ, ਮੈਨੂੰ ਇੰਨੀ ਕੁ ਚਾਹ, ਤੇਰੇ ਭਤੀਜੇ ਨੂੰ।
ਹਾਂ।
ਆਪਣਾ ਗਲਾਸ ਦੇਖੀ ਉਹਦਾ।
ਆਹੋ।
ਤੁਸੀਂ ਘੱਟ ਪੀਂਦੇ ਫਿਰ, ਤੁਸੀਂ ਘੱਟ ਪੀਂਦੇ ਆ।
ਹੂੰ ਹੂੰ, ਤੂੰ ਜ਼ਿਆਦਾ ਪੀਂਦੀ ਹੈ ਨਾ ਚਾਹ।
ਹਾਂਜੀ, ਕਈਆਂ ਨੂੰ ਜ਼ਿਆਦਾ ਉਹ ਹੁੰਦਾ।
ਆ ਲੈ, ਦੇ ਲੈ, ਭੂਆ ਵੀ ਆਂਦੀ ਹੈ। ਮੈਂ ਭੂਆ, ਇਹ ਤਾਂ ਭੂਆ ਧੋਖਾ ਨਾ ਇਹ।
ਨਾ ਹੋਰ ਕਰ ਦਿੰਦੀ ਹੈ।
ਹੈਂ, ਨਾ ਇਹ ਤਾਂ ਆਪਣਾ ਲੱਗੀ ਰਹਿੰਦੀ ਹੈ। ਚਲੋ ਭਾਈ, ਚੱਲੀ ਜਾਂਦੇ। ਉਹ ਭਾਈ ਪਹੁੰਚ ਗਏ ਭੈਣ ਦੇ ਘਰ, ਉਹ ਵੀ ਗੋਹਾ ਲੱਗੀ ਵੀ ਆ ਚੱਕਣ। ਉਹ ਦੇਖੋ, ਆਪਣੇ ਆਪਣੇ ਕੰਮ ਲੱਗੇ ਹੋਏ ਆ, ਸੁਬਾਹ ਦਾ ਟਾਈਮ ਆ। ਤੇ ਆਹ ਟਰੈਕਟਰ ਬਾਈ ਅੰਦਰ ਖੜਾ ਦਿੱਤਾ ਤਾਂ ਇਹਨਾਂ ਨੇ, ਮੈਂ ਤਾਂ ਖੜਾ ਕੇ ਗਿਆ ਤਾਂ ਉਰੇ, ਪਰ ਪਿੱਛੇ ਤੋਂ ਸਫਾਈ ਕਰੀ ਹੈ ਵੀ ਇੱਧਰ ਖੜਾ ਦਿੱਤਾ ਤਾਂ। ਬਸ ਹੁਣ ਬਾਈ ਡਾਇਆ ਲੱਦਣਾ, ਬੀਜ ਲੱਦਣਾ। ਮਾਸੜ ਜੀ ਨੇ ਟਰੈਕਟਰ ਲੱਗੇ ਲਾਗ ਲਾਉਣ। ਠੀਕ ਨੀ, ਚਲੋ ਬਾਕੀ ਚੱਲਦੇ ਆ। ਹਾਂ ਬਾਈ, ਡਰਾਈਵਰ ਬਹੁਤ ਪੁਰਾਣਾ ਸਾਡਾ ਮਾਸੜ, ਤੇ ਮਿਸਤਰੀ ਦਾ ਕੰਮ ਚੱਲਦਾ। ਚਲੋ ਹੁਣ ਆਪਾਂ ਆਪਣਾ ਕਰਦੇ ਆ। ਕੱਪੜਾ ਮਾਰਿਆ ਬਾਈ ਪਹਿਲਾਂ ਟਰੈਕਟਰ ਪਰ। ਲੋ ਬਾਈ, ਜਾਣ ਤੇ ਪਹਿਲਾਂ ਕਹਿੰਦਾ ਚਾਹ ਪੀਓ। ਇੱਧਰ ਮਿਲੋ ਮਾਸੀ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਚਾਹ,
ਸਵੇਰ ਦਾ ਟਾਈਮ ਹੈ ਭਾਈ, ਠੰਡ ਦਾ ਟਾਈਮ ਹੈ, ਚਾਹ ਤਾਂ ਹੁਣ ਜ਼ਰੂਰੀ ਬਣਦੀ ਹੈ ਪੀਣੀ।
ਚਾਹ ਵੀ ਸੋਹਣੀ ਸੁੱਖ ਨਾਲ ਗੁਰਦੁਆਰੇ ਵਾਲੀ ਵਾਂਗੂ ਪਤੀਲਾ ਬਣਾਇਆ ਵਾ।
ਸਾਰਿਆਂ ਨੇ ਪੀਣੀ ਆ, ਸਾਡਾ ਨਹੀਂ, ਸਭ ਤੋਂ ਨਹੀਂ, ਛੋਟੀਆਂ ਛੋਟੀਆਂ ਕੱਪੀਆਂ ਪੀ ਹੁੰਦੀਆਂ।
ਹਾਂ, ਅੱਛਾ, ਇੱਧਰ ਮਿਲੋ ਭਾਈ।
ਹਾਂ। ਟਾਈਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੋਹਾ ਚੱਕਤਾ, ਵਿਹੜਾ ਸਿੰਬਰਤਾ ਹੈਂ, ਅਸੀਂ ਆਪਣੀਆਂ ਗੱਡੀਆਂ 'ਚ ਤੇਲ ਪਾ ਲਿਆ।
ਹੋਰ ਇੱਧਰ ਖਲਾਰਾ ਖਿਲਰਿਆ ਪਿਆ ਹੈ।
ਚੱਲ ਮਿਸਤਰੀ ਨੇ ਲੱਗਿਆ ਵਾ, ਇਹ ਵੀ ਤਾਂ ਖਲਾਰਾ 5-10 ਦਿਨ ਦੇ ਵਿੱਚ ਸਾਫ਼ ਹੋ ਜਾਣਾ।
ਹਾਂ ਹਾਂ, ਟੋਚ
ਅੱਜ ਤੇ 20 ਦਿਨ ਪਹਿਲਾਂ ਜਿਹੜਾ ਖਲਾਰਾ ਤਾਂ ਉਹ ਦੱਸੋ, ਉਰੇ ਖੜਨ ਨੂੰ ਜਗ੍ਹਾ ਨਹੀਂ ਤੀ।
ਜਗ੍ਹਾ ਨਹੀਂ ਸੀ। ਹਾਂ ਹਾਂ,
ਇੱਥੇ ਰੇਤਾ, ਉਹ ਉੱਥੇ ਬਜਰੀ, ਉਹ ਉੱਥੇ ਇੱਟਾਂ।
ਹੋਰ ਉਹ ਇੱਟਾਂ ਕੁਛ ਚੱਕ ਕੇ ਕੋਠੇ ਸੁੱਟੀਆਂ, ਕੁਛ ਉਹ ਪਈਆਂ ਨੇ ਚੱਕਣੀਆਂ ਨੇ।
ਠੀਕ ਨੀ?
ਭਈਏ ਕਹਿੰਦੇ ਸਾਨੂੰ ਹੁਣ 2 ਦਿਨ ਦੇ ਦਿਓ, ਹੁਣ ਆਉਣਗੇ।
ਹੂੰ। ਹਾਂ, ਉਹ ਤੁਹਾਡੀ
ਹਾਂ, ਹਾਲੇ ਤਾਂ ਮਿਸਤਰੀਆਂ ਨੇ ਵੀ ਆਉਣਾ ਹੈ।
ਇੱਧਰ ਬਾਈ ਨੇ ਵੀ ਮਾਰਤਾ ਕੱਪੜਾ ਜੌਂਡੀਅਰ ਫਿਰ। ਹੈਂ, ਅੱਜ ਮਸ਼ੀਨ ਲਿਆਂਦੀ ਵੀ ਆ, ਅੱਜ ਇਹ ਵੀ ਧੋ ਦੇਣਾ।
ਆਪਾਂ ਧੋ ਦੇਣਾ ਇਹ ਵੀ ਆਪਾਂ ਨੇ। ਅੱਜ ਆਪਾਂ ਗੱਡੀ ਵੀ ਧੋਣੀ ਹੈ।
ਠੀਕ ਆ, ਅੱਜ ਇਹ ਸਾਰੇ ਕੰਮ ਕਰਨੇ ਆ ਬਾਈ।
ਹਾਂ ਹਾਂ,
ਅੱਜ ਉਹਦੇ ਲਿਆਂਦੇ ਵਾ ਸਮਾਨ ਆਪਾਂ ਨੇ, ਇਹੀ ਦੋਵੇਂ ਸਕੂਟਰ, ਜੋ ਕੁਛ ਮਰਜ਼ੀ ਕਰ ਲਾ, ਅੱਜ ਧੋ ਦੇਣਾ। ਉਹ ਭਾਈ ਠੀਕ ਨੀ। ਲੈ ਬਈ ਹਾਂ, ਹੁਣ ਛੱਡ ਦੇ, ਟਰੈਕਟਰਾਂ ਨੇ ਲੰਘਣਾ ਉਰੇ ਨੂੰ ਕਿ ਫਰਸ਼ ਕਰ ਦੂੰਗੀ ਗਾਹਾਂ ਪੱਟ ਕੇ ਉਹ।
ਪੈਰਾਂ ਨਾਲ ਜਾਈ ਜਾਂਦਾ।
ਇਹ ਤੇ ਤਾਂ ਖਿੰਡੀ ਹੋ ਜਾਣੀ ਵੀਰੇ, ਇਹ ਤਾਂ ਖਿੰਡੀ ਹੋ ਜਾਣੀ ਆ।
ਹਾਂ।
ਇਹ ਕਿਹੜਾ।
ਚਲੋ ਭਾਈ, ਪੇਂਡੂ ਲਾਈਫ ਹੈ, ਸਾਜਰੇ ਸਾਜਰੇ ਆਪਣਾ ਆਪਣਾ ਕੰਮ ਕਰੀ ਜਾਂਦੇ ਸਾਰੇ। ਚੱਕ ਹੋ ਗਿਆ ਗੋਹਾ ਸਾਰਾ?
ਲੈ ਭਾਈ, ਪੀ ਲੋ ਚਾਹ।
ਲਿਆਓ ਜੀ ਚਾਹ ਦੋ।
ਚਾਹ ਪੀ।
ਲੋ ਭਾਈ, ਆਪਣੇ ਘਰ ਵੀ ਚਾਹ ਪੀਤੀ ਹੋਰ ਵੀ।
ਤੈਨੂੰ ਥੋੜਾ ਜਿਹਾ ਹੋਰ ਵੱਧ ਦੇ ਦਾ।
ਕਾਹਤੇ?
ਕਿਉਂ, ਖੇਤ 'ਚ ਕੰਮ ਕਰਨਾ ਹੈ, ਠੰਡ ਹੈ।
ਨਾ ਉਹ ਸਾਡੇ ਸਰਦਾਰ ਸਾਹਿਬ ਨੇ ਵੀ, ਬਾਪੂ ਨੇ ਵੀ ਕੰਮ ਕਰਨਾ, ਉਹਨੂੰ ਵੀ ਜ਼ਿਆਦਾ ਦੇ।
ਉਹਨੂੰ ਵੀ ਹਾਂ, ਠੰਡ ਹੈ।
ਹਾਂ, ਉਹ ਲਾਂਘੀ ਵਿਹੜੇ ਦੇ ਬਾਹਰ। ਆਇਆ, ਚਾਹ ਪੀ ਲੈ।
ਬਾਪੂ ਨੇ ਤਾਂ ਤਿੰਨ ਗੇੜੇ ਲਾ ਲਏ। ਆ ਜਾ ਤੂੰ ਵੀ।
ਹੂੰ।
ਥੋੜੀ ਥੋੜੀ ਜਿਹੀ।
ਥੋੜੀ।
ਲੈ ਹੈ।
ਨਹੀਂ, ਤਿੰਨ ਤਿੰਨ ਚੱਕਰ ਲਾ ਗਿਆ ਇਹ।
ਤਿੰਨ ਚੱਕਰਾਂ 'ਚ ਪੀ ਗਿਆ ਹੈ।
ਆਏ ਗੇੜੇ ਪਹਿਲਾਂ ਸਵੇਰੇ, ਫੇਰ ਇਹ ਆਇਆ ਫੇਰ।
ਮੈਂ ਕਿਹਾ ਪਹਿਲੇ ਬੀਜੇ ਹੋਏ ਦਾਣੇ ਤਾਂ ਦੇਖ ਲਈਏ।
ਚਲੋ ਕੋਈ ਨਾ, ਆਪਣਾ ਘਰ ਦਾ ਦੁੱਧ। ਉਹ ਦੇਖ ਬਾਈ, ਆਪਣੀ ਗੱਡੀ ਖੜੀ, ਉਹ ਲਾਗ ਪਰ ਲਾਤੀ ਲਿਆ ਕੇ।
ਹਾਂ।
ਆ ਜਾ ਆ ਜਾ ਅਰਜਮੰਤ, ਆ ਜਾ ਫਿਰ ਸਿਮਰਲੀ।
ਆ ਜਾ ਪੁੱਤ।
10 ਮਿੰਟ ਲੱਗਣੇ ਤੇਰੇ।
ਇਹ ਕਹਿੰਦੀ ਟਰੈਕਟਰ ਲੰਘਿਆ ਤੇ ਨਹੀਂ ਸੰਭਰਨਾ, ਪੈੜਾਂ ਨਹੀਂ ਮੱਟਣੀਆਂ।
ਅੱਛਾ।
ਹਾਂ, ਭਾਈ ਦਾ ਟਰੈਕਟਰ ਲੰਘਣਾ ਹੈ।
ਲੋ ਭਾਈ, ਇਹ ਵੀ ਤੁਹਾਨੂੰ ਸਿਆਣਿਆਂ ਨੂੰ ਪਤਾ, ਮੈਨੂੰ ਨਹੀਂ ਇਹ ਚੀਜ਼ ਪਤਾ।
ਹੋਰ ਪੈੜਾਂ ਨਹੀਂ ਮਟਾਈ ਦੀਆਂ ਤਾਂ ਲੱਗੀ ਹੋਈ ਆ ਉਹ, ਉਹਨੂੰ ਪਤਾ ਹੈ।
ਸਹੀ ਗੱਲ।
ਕਦੇ ਵੀ ਬੰਦਾ ਘਰ ਤੋਂ ਜ਼ਿਆਦਾ ਉਹਦੀਆਂ ਪੈੜਾਂ ਨਹੀਂ ਮਟਾਈ ਦੀਆਂ ਕਦੇ ਵੀ।
ਹੂੰ।
ਮਸ਼ੀਨ ਦੀ ਤਾਂ ਲੋੜ ਨਹੀਂ ਤੇ ਪਾਈਪ ਪ੍ਰੈਸ਼ਰ ਹੀ ਬਹੁਤ ਹੈ ਮੋਟਰ ਦਾ।
ਹਾਂ,
ਇਹਦੇ ਨਾਲੇ ਰੜਾ ਦੇਣਾ ਹੈ। ਹੂੰ। ਚਲੋ, ਆਪਣੀ ਬਾਈ ਸੋਚ ਆ ਹਰੇਕ ਦੀ ਆਪਣੀ ਆਪਣੀ।
ਇਹਦਾ ਬਹੁਤਾ ਪ੍ਰੈਸ਼ਰ ਹੈ।
ਬਜਰੀ ਰਹਿ ਗਈ ਉੱਥੇ, ਉੱਥੇ ਫਿੱਟ ਕਰ ਦੇਣੀ।
ਚਲੋ ਵਧੀਆ, ਖੁਸ਼ ਰਹੋ ਸਾਰੇ। ਚਲੋ ਚੱਲਦੇ ਆ ਚਾਹ ਪੀ ਕੇ ਪੇਂਡੂ ਲਾਈਫ।
ਲਓ ਭਾਈ, ਆ ਜਾ ਕੁੜੇ, ਆ ਜਾ, ਚਾਹ ਪੀ ਲੈ ਪੁੱਤ। ਬਸ ਹੋ ਗਿਆ, ਹੋ ਗਿਆ, ਬਸ ਆ ਜਾ। ਆ ਰੇਤਾ ਤਾਂ ਚੱਕ ਕੇ ਇਹਦੇ ਤੇ ਹੀ ਸੁੱਟ ਦੇਣਾ।
ਸੂਰਜ ਆਇਆ ਚੜ੍ਹ। ਹਾਂਜੀ।
ਰੇਤਾ ਤਾਂ ਚੱਕ ਕੇ ਇੱਥੇ ਉਹ ਗੇਰ ਦੇਣਾ ਸਾਰਾ ਹੀ।
ਨਾ ਨਾ, ਠੀਕ ਆ, ਠੀਕ ਆ, ਜਿੱਧਰ ਮੈਂ।
ਹਾਂ, ਜਿਹੜਾ ਉਹ ਢੇਰੀ ਲੱਗੀ ਆ ਉੱਥੇ, ਫਿਰ ਹੜ੍ਹ ਹੜ ਜਾਂਦਾ ਤਾਂ ਨਾ।
ਹੂੰ।
ਬਹੁਤ ਗਿਆ ਜਦ ਆਹ ਪੈਪ ਲਾਉਣ ਤੇ ਉੱਪਰ।
ਸਹੀ ਗੱਲ ਆ।
ਬਸ ਕੁਛ ਨਲਕਾ ਵੀ ਆਪਾਂ ਨੂੰ ਠੀਕ ਕਰਨਾ ਕੋਈ ਹੈਗਾ ਤੇਰੇ।
ਲੋ ਭਾਈ, ਤਵੀਆਂ ਅਸੀਂ ਖੋਲਤੀ ਦੀਆਂ। ਹਾਂ ਦਾਦਾ ਜੀ, ਮੈਂ ਤਵੀਆਂ ਖੋਲਤੀ ਤੇ ਬਾਈ ਬੂਟੇ ਵਾਲੇ ਖੇਤ ਆ ਵੀ ਤਵੀਆਂ ਨਾਲ ਫਿਰ ਜੜਾਂ ਵੱਢ ਹੋ ਜਾਂਦੀਆਂ। ਪਹਿਲੇ ਦਿਨ ਤੇ ਹੀ ਖੋਲਤੀ ਤੀਆਂ। ਆ ਆਪਣੀ ਉਹ ਮਸ਼ੀਨ ਪਈ ਹੈ ਪ੍ਰੈਸ਼ਰ ਧੋਣ ਵਾਲੀ, ਇਹਦੇ ਨਾਲ ਅੱਜ ਕਰਦੇ ਆ ਇਹਦਾ ਟਰੈਕਟਰ ਟਰੂਟਰ ਧੋਣਾ ਉਹ ਹੁਣ ਗੱਡੀ।
ਨਾ,
ਚਲੋ।
ਉਹ ਤਾਂ ਜਾਂ ਪਾਣੀ ਚੱਲਦੇ।
ਹੂੰ। ਕਿਆ ਕਹਿੰਦੀ? ਪਪੀਤੇ ਖਿਲਾਉਂਗੇ ਗਾਹਾਂ ਨੂੰ, ਹਟਦੇ ਨਹੀਂ। ਤਿਆਰ ਆ ਬੂਟਾ। ਸਤਿ ਸ਼੍ਰੀ ਅਕਾਲ। ਲੋ ਭਾਈ, ਹਾਂ ਹਰਜਵੰਤ, ਗਾਹਾਂ ਨੂੰ ਪਪੀਤਿਆਂ ਦਾ ਵਪਾਰ ਕਰਨਾ, ਬੂਟੇ ਲਾਇਆ ਇੱਕ ਤੇ ਗਾਹਾਂ ਕੁਆਂਟਲ ਲੱਗਣਾ।
ਹਾਂ, ਲੱਗਿਆ ਹੀ ਨਹੀਂ ਹੈਗੇ।
ਅੰਜੀਰ ਲੱਗੀ ਵੀ ਹੈ ਨਾ?
ਹਾਂ ਜੀ, ਇਹਦੇ ਲੱਗੀ ਹੋਈ।
ਪੱਕੀ ਜਾਂਦੀ ਹੈ ਇਹ। ਹੂੰ।
ਇਹ ਲੱਗੀ, ਦੋ ਕੁ ਤੋੜ ਕੇ ਖਾਦੇ ਤੇ ਅਸੀਂ।
ਹੂੰ।
ਲੱਗੀ ਜਾਂਦੇ ਆ।
ਚੱਲ ਠੀਕ ਹੈ, ਬਾਹ ਗਾਟੀਆਂ ਜੇ ਲਾਗ ਨੂੰ ਲਾ ਦੇ ਹੈਂ ਚੁੱਭਣ ਤੇ ਪੈਰਾਂ 'ਚ। ਚਲੋ ਬਾਈ, ਚੱਲੀ ਜਾਂਦੇ ਕੰਮ, ਮਹਾਰਾਜ ਖੁਸ਼ ਰੱਖੇ ਸਾਰਿਆਂ ਨੂੰ। ਬਾਈ ਲੰਘ ਜਾਣਾ ਤਲਾਕ ਨੂੰ ਏ।
ਇਹਨੇ ਮੇਰੇ ਚੁੱਲ੍ਹਾ ਭੰਨਣਾ ਹੀ ਭੰਨਣਾ ਹੈ।
ਹਾਂ,
ਹਾਂ, ਰੋਟੀ ਫਿਰ ਦੇਖ ਲੈ, ਫਿਰ ਰੋਟੀ ਨਹੀਂ ਬਣਨੀ ਹੈਗੀ।
ਰੋਟੀ ਗੁਰਦੁਆਰੇ ਨੂੰ ਪੀਪਾ ਚੱਕ ਕੇ ਚਲ ਜਾਏ।
ਹਾਂ, ਦੇਖ ਕਿੰਨੀ ਜ਼ੋਰ ਦੀ ਖਿੱਚੀ ਹੈ, ਮੈਂ ਮਸਾਂ ਬਣਾਇਆ, ਦੇਖ ਤੇ ਸਹੀ।
ਹਾਂ ਭਾਈ, ਤੇਰਾ ਘਰ ਵਾਲਾ ਹੁਣ ਤੂੰ ਹੀ ਝਿੜਕ ਸਕਦੀ, ਅਸੀਂ ਤਾਂ ਕੁਝ ਨਹੀਂ ਕਹਿ ਸਕਦੇ।
ਇਹਨੂੰ ਕੀ ਕਹਿੰਦਾ ਦੱਸ ਚੁੱਲ੍ਹਾ ਇੰਨੀ ਦੂਰ ਸੀ।
ਹਾਂ ਚੱਲ ਕੋਈ ਨਹੀਂ, ਉਹਦੀ ਆਪਣੀ ਸੋਚ ਆ। ਮੈਂ ਤਾਂ ਕਹਿੰਦਾ ਤਾਂ ਮੈਂ ਬਚਾ ਕੇ ਕੱਢ ਲੈਣਾ, ਪਰ ਉਹ ਕਹਿੰਦਾ ਰੋਟਾਵੇਟਰ ਘੁੰਮਣਾ।
ਹੂੰ, ਚਲੋ।
ਚਲੋ ਭਾਈ, ਡਾਇਆ ਡੂਆ ਚੱਕਣ ਦੀ ਤਿਆਰੀ ਤੇ ਚਾਹ ਵੀ ਹੋ ਗਈ। ਉਧਰ ਹੁਣ ਆਈ ਆ ਚਾਹ ਨੂੰ। ਹੈਂ,
ਚਾਹ ਪੀਤੀ ਸੀਗੀ।
ਚਾਹ ਵਧੀਆ ਦੀ ਕਿਆ ਗੱਲ।
ਤੈਂ ਕੀ ਪਾਇਆ ਤਾ ਚਾਹ 'ਚ? ਅੱਜ ਤਾਂ ਬਹੁਤ ਸਵਾਦ ਬਣਾਈ ਤਾ।
ਮੈਂ ਮਲੱਠੀ ਪਾਈ ਤੀ, ਆ ਪਾਈ ਤੀ ਤੁਲਸੀ, ਇਲਾਇਚੀ ਵੀ ਪਾਈ ਹੋਈ ਤੀ।
ਇਲਾਇਚੀ ਪਾਈ।
ਤੁਲਸੀ ਇਹਦਾ ਹੀ ਪੱਤਾ ਤੋੜ ਕੇ
ਹਾਂ, ਉਹ ਲੱਗੀ ਹੋਈ ਤੁਲਸੀ ਉਹ ਖੁੰਝੇ ਚ।
ਹਾਂ,
ਨਾ, ਬਾਕੀ ਸਹੀ ਝੂਠ ਨਹੀਂ ਬੋਲਦਾ ਹੈਗਾ ਤਾਂ ਸਵਾਦ। ਅੱਛਾ ਲੈ ਭਾਈ, ਮਲੱਠੀ ਵਿੱਚ ਆਇਓ ਗਿਰਤੀ ਦੀ ਬੰਤ।
ਪੁਰਾਣੀ ਝੋਲੀ ਕਿੱਥੇ ਆ?
ਕੁੱਟ ਕੇ ਮਾੜੀ ਜੀ।
ਕੁੱਟ ਕੇ ਉਹਦੇ ਨਾਲ ਆਪਣੇ ਕਰਦ ਨਾਲ ਵੱਢ ਕੇ ਥੋੜੀ ਜਿਹੀ ਪਾ ਕੇ।
ਅਸੀਂ ਤਾਂ ਆਪਦਾ ਵੀ ਪਾ ਦਿੰਦੇ ਹਾਂ, ਕਾਲੀਆਂ ਮਿਰਚਾਂ ਵੀ ਪਾ ਦਿੰਦੇ ਹਾਂ ਦੋ ਕੁ।
ਚੱਲ ਚੰਗੀ ਗੱਲ, ਚੱਕੀ ਚੱਲੋ ਬਸ ਜਿਹੜਾ ਆ ਗਿਆ। ਲੈ ਬਾਈ ਲਦਾ ਦੇਵਾਂ ਮੈਂ, ਫਿਰ ਬਾਈ ਇਕੱਲਾ ਰਹਿ ਜਾਂਦਾ। ਚਲੋ ਲੋ ਭਾਈ, ਰੱਖੋਗਾ ਸਾਡਾ ਰੇ ਬਾਈ ਉੱਪਰ। ਕਣਕ ਲੈ ਕੇ ਜਾਣੀ ਬਾਅਦ ਚ। ਵਾਹਿਗੁਰੂ ਦਾ ਨਹੀਂ ਨਾ ਵਾਹਿਗੁਰੂ। 2 ਮਿੰਟ ਸਟਾਰਟ ਕਰਕੇ ਖੜਾ ਦਈਏ ਵੀ ਗਰਮ ਜਿਹਾ ਹੋ ਜਾਂਦਾ ਹੁੰਦਾ ਕਹਿੰਦੇ ਇੰਜਣ। ਠੀਕ ਨੀ? ਬਸ ਤਿਆਰੀ ਆਪਣੀ, ਆਪਾਂ ਚੱਲੀਏ ਹਨਾ। ਚਲੋ ਬਾਕੀ ਸ਼ਾਫਟ ਰੱਖ ਲਈ, ਸਾਰੇ ਕੰਮ ਓਕੇ। ਭੈਣ ਨੇ ਵੀ ਆਪਣਾ ਚਾਹ ਪੀ ਕੇ ਸਾਰਾ ਸਿੰਬਰਤਾ, ਇਹ ਵੀ ਹਟੀ ਨਹੀਂ, ਸਾਰਾ ਠੱਗੀਆਂ ਕਰੀ ਜਾਂਦੇ। ਚਲੋ ਸਾਰੀ, ਚਲੋ ਚੱਲਦੇ ਆ ਬਾਈ। ਲੋ ਭਾਈ, ਪਾਲੀ ਸਾਈਡ ਚਾਰ ਕਿਆਰੇ ਬਾਤ ਜਿਹੜੇ ਜ਼ਿਆਦਾ ਗਿੱਲੇ ਤੇ ਹੁਣ ਕੰਮ ਲੱਗਾ ਸ਼ੁਰੂ ਹੁਣ ਬਾਈ ਝਿੰਗਾਂ ਦਾ। ਭੈਣ ਵੀ ਗੇੜਾ ਮਾਰ ਗਈ, ਹੁਣੀ ਗਈ ਹੈ। ਚਲੋ ਉਹ ਵੀ ਵਿਚਾਰੀ ਤੁਹਾਨੂੰ ਪਤਾ ਹੈ ਵੀ ਬਹੁਤ ਪਾਸੇ ਦੇਖ ਰੇਖ ਕਰਨੀ ਪੈਂਦੀ ਇਹਨੂੰ। ਉਹੀ ਹੁਣ ਬਾਈ ਇਹਨਾਂ ਦੀ ਇੱਥੇ ਆਪਣਾ ਖੇਤੀ ਦੀ ਦੇਖ ਰੇਖ ਉਹਦੇ ਹੀ ਅੰਡਰ ਆ ਜਾਂ ਮਾਸੜ ਜੀ ਉਹੀ ਬਾਈ ਹੁਣ ਤੁਹਾਨੂੰ ਪਤਾ ਵੀ ਉਹਦੇ ਵੀ ਹੁਣ ਆਪਣਾ ਕਰੀ ਜਾਂਦੀ ਵਿਚਾਰੀ, ਸਾਰਾ ਰਲ ਮਿਲ ਕੇ ਕੰਮ ਚੱਲੀ ਜਾਂਦੇ ਆ। ਵੀ ਪੁੱਛ ਕੇ ਗਈ ਹੈ, ਕਹਿੰਦੀ ਰੋਟੀ ਕਦ ਕੁ ਲਿਆਵਾਂ? ਮੈਂ ਚੱਲ ਅੱਧੇ ਘੰਟੇ ਕੁ ਲਿਆਈ, ਤੇ ਮਾਸੜ ਜੀ ਨੇ ਚੱਕੀ ਜਾਣੀਆਂ ਸਾਰੀਆਂ, ਨਾਲ ਦੀ ਨਾਲ ਮੈਂ ਇਕੱਠੀਆਂ ਕਰ ਦੇਣੀਆਂ। ਆਹ ਕੰਮ ਸੌਖਾ ਹਲੇ, ਇਕੱਠਾ ਕਰਨਾ ਔਖਾ ਹੈ। ਚਲੋ ਬਾਕੀ ਚੱਲੀ ਜਾਂਦੇ ਬਾਈ ਕੰਮ ਰਲ ਮਿਲ ਕੇ ਸਾਰੇ।
ਲੋ ਬਾਈ, ਜਿਹੜੀ 4 ਦਿਨ ਪਹਿਲਾਂ ਕਣਕ ਬੀਜੀ ਤੀ ਆ, ਦੇਖੋ ਉੱਪਰ ਪਏ ਦਾਣੇ ਨੂੰ ਵੀ ਬਾਈ ਤੂਈਆਂ ਚੱਲ ਪਈਆਂ। ਧਰਤੀ ਬਹੁਤ ਚੰਗੀ ਆ ਬਾਈ ਉਰੇ ਦੀ ਇਹਨਾਂ ਦੀ। ਹਾਂ ਹਾਂ ਲੋ ਹੈ ਨਾ, ਦੱਸਦੀ ਆ ਬਾਈ। ਨਾਲੇ ਅੱਜ ਚੌਥਾ ਦਿਨ ਹੈ, ਠੀਕ ਨੀ। ਹੋਰ ਦੇਖ ਲੈਂਦੇ ਦਾਣਾ ਇਹਦਾ ਪੱਟ ਕੇ ਕਾਨੂੰ ਕਰਨ। ਹਾਂ ਲੋ ਐਨ ਬਾਈ ਸਾਰੀ ਕਣਕ ਆ ਜਿਹੜੀ, ਦੇਖ ਲਓ ਵੀ ਉੱਪਰ ਪਿਆ ਦਾਣਾ ਵੀ ਹੈ ਜਿਹੜਾ, ਉਹਨੂੰ ਵੀ ਸਮਝ ਲਓ ਵੀ ਤੂਈ ਚੱਲ ਪਈ ਆ। ਦੇਖੋ ਉੱਪਰ ਪਿਆ ਦਾਣਾ, ਇਹਨੂੰ ਵੀ ਐਨ ਦੇਖ ਲਓ, ਨਾਲੇ ਮਿੱਟੀ ਨਾਲ ਪਟਾ ਕਹਿੰਦਾ। ਆਹ ਦੇਖ ਲਓ ਇੱਕ ਨਾ ਇਹ ਆਹ ਦੇਖ ਲਓ, ਲੈ ਠੀਕ ਹੈ ਨੀ। ਸਾਰੀ ਬਾਈ ਇੱਕ ਨਾ ਹੁਣ ਦੇਖੋ, ਸਾਰੀ ਜਿਹੜੇ ਦਾਣੇ ਨੂੰ ਚੱਲੀ ਜਾਂਦੀ ਬਈ ਟੋਟਲੀ ਕਣਕ ਚੱਲ ਪਈ। ਸੁਹਾਗਾ ਮਾਰਿਆ ਨਹੀਂ ਤਾਂ ਖੇਤ ਪਰ ਵੀ ਗਿੱਲ ਸੋਹਣੀ ਤੀ, ਸੁਆ ਬੱਟਾਂ ਜਿਹੀਆਂ ਹੀ ਪੈ ਗਈਆਂ ਤੀਆਂ। ਇੱਕਣਾ ਵੀ ਹੁਣ ਆਹ ਚੌਥੇ ਦਿਨ ਆ, ਛੇਵੇਂ ਸੱਤਵੇਂ ਦਿਨ ਕਣਕ ਐਨ ਕੱਲਾ ਕੱਲਾ ਬਾਈ ਦਾਣਾ ਦਿਖੂਗਾ, ਠੀਕ ਹੈ। ਬਾਕੀ ਚੱਲਦਾ ਬਈ ਆ ਝਿੰਗਾ ਲੱਗ ਕੇ ਲਾਉਣ ਪਰ ਚੱਲੀ ਜਾਂਦੇ ਕੰਮ। ਲੋ ਭਾਈ ਕਣਕ ਬੀਜ ਹੋ ਗਈ, ਚਾਹ ਆ ਗਈ। ਹਾਂਜੀ ਕਿਆ ਕਹਿੰਦੇ ਤੇ ਤੁਸੀਂ ਵੀ ਛੇਤੀ ਆ ਜਾ, ਕਿਆ ਹੋ ਗਿਆ?
ਮੈਂ ਕਹਿੰਦੀ ਚਾਹ ਪੀ ਲਾ ਮੱਲ।
ਇੱਕੋ ਘੁੱਟ ਨਾਲ ਪੀਣ ਵਾਲੀ ਕਹਿੰਦਾ ਛੇਤੀ ਆ ਜਾ।
ਬਾਹਲੀ ਗਰਮੀ ਹੈ।
ਹੈਂ
ਬੱਤਰਾ।
ਚਾਹ ਪੀਣੀ?
ਬੱਤ ਹੈ?
ਪੀ ਆਈ ਮੈਂ।
ਹਾਂ ਬਈ ਤੂੰ ਜਾ।
ਜੇ ਤੂੰ ਹੋਰ ਕਹੇ ਹੋਰ ਪਾਵਾਂ?
ਨਾ ਜੀ ਨਾ, ਬਹੁਤ ਹੈ।
ਹੈਗੀ ਚਾਹ ਤਾਂ ਲੈ ਪਵਾ ਲਾ ਥੋੜੀ ਜਿਹੀ।
ਨਹੀਂ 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 ਨਹੀਂ, ਨਾ ਨਾ ਬਾਈ ਤੁਸੀਂ ਪੀ ਲਓ।
ਆ ਮੈਂ ਤਾਂ ਆਪ ਪੀ ਲੈਣੀ ਆ ਪਈ।
ਰਵੰਤ ਤੂੰ ਉਹ ਲੈ ਲੈ ਗਲਾਸ, ਮਾਸੀ ਚਾਹੇ ਤੂੰ ਡੋਲਾ ਲੈ ਲੈ ਚਾਹੇ ਮਾਸੀ।
ਮੈਂ ਪੀ ਆਈ
ਮੈਂ ਨੀ ਡੋਲਾ
ਲੋ ਭਾਈ ਅਸੀਂ ਬਾਈ ਸਾਰੇ ਕੰਮ ਕਰਤੇ, ਰੋਟਾਵੇਟਰ ਵੀ ਸਾਫ਼ ਕਰਤਾ ਹੇਠ ਤੇ, ਇਹਦਾ ਕੰਮ ਹੋ ਗਿਆ ਨਿਬੜ।
ਘਰੇ।
15 ਕੁ ਮਿੰਟ ਲਾਏ ਆ। ਬਾਕੀ ਦੇਖਦਾ ਖੇਤ
ਖੇਤ ਤਾਂ ਬਹੁਤ ਵਧੀਆ ਬਣ ਗਏ। ਹਾਂ,
ਪੂਰੇ ਜਿਹੜਾ ਆਪਾਂ ਪਹਿਲਾਂ ਵਾਹ ਕੇ ਛਿੱਟਾ ਦਿੰਦੇ ਨਾ, ਉਹ ਸਭ ਤੋਂ ਬੈਸਟ ਹੈ। ਹੁਣ ਦੇਖ ਖੱਬਲ ਖੁੱਬਲ ਕੋਈ ਨਹੀਂ।
ਮੇਰਾ ਮੁੰਡਾ ਵਾਹੁਣ ਵਾਲਾ ਹੋਵੇ ਫੇਰ ਤਾਂ ਮੈਂ ਵਾਹੁਣਾ।
ਚੱਲ ਹੁਣ ਦੋ ਤਿੰਨ ਜਾਣੇ ਕਹਿ ਗਏ ਮਾਸੜ ਜੀ ਨੂੰ, ਕਹਿੰਦੇ ਵਿਹਲਾ ਹੋ ਗਿਆ ਛੇਤੀ ਇੱਥੇ। ਕਾਲੂ ਵੀ ਕਹਿ ਗਿਆ, ਹਾਂ ਕਹਿੰਦਾ ਜੱਟ ਵਿਹਲਾ ਹੋ ਗਿਆ ਸੋ ਇੱਥੇ ਆ ਲਿਆਓ।
ਅੱਛਾ, ਉਹਨੇ ਉਰੇ ਬੀਜ ਲਈ।
ਚੱਲ ਠੀਕ ਹੈ, ਨਿਬੜਦਾ ਹੀ ਕੰਮ ਠੀਕ ਹੈ। ਚਲੋ
ਆਹ ਦੇਖੀ, ਆਹ ਬੀਜ ਲੈ ਕੇ ਆ ਗਈ। ਦੱਸ ਹੁਣ ਇਹ ਮੈਂ ਕੀ ਕਰਾਂ? ਹਾਂ, ਨਾ ਮੇਥੇ ਨਾ ਪਾਲਕ ਨਾ ਧਨੀਆ।
ਇਹਨੂੰ ਕੋਠੇ ਪਰ ਬੀਜ ਲਿਓ। ਲਓ ਭਾਈ ਆਹ ਜਗ੍ਹਾ ਬਾਈ ਉਰੇ ਇਹਨਾਂ ਨੇ ਮੇਥੀ ਪਾਲਕ ਬੀਜਣੀ ਤੀ ਆ, ਸਾਡੇ ਸਰਦਾਰ ਨੇ ਪਹਿਲਾਂ ਛਿੱਟਾ ਦੇ ਦਿੱਤਾ। ਹਾਂ ਬਾਈ
ਇਹ ਤਾਂ ਨਾ ਇਹ ਜਿਹੜੇ ਕੰਮ ਨੂੰ ਕਹਿ ਦੇ ਉਹ ਪਹਿਲਾਂ ਕਰੂ, ਜਾਣ ਕੇ ਕਰਦਾ ਇਹ।
ਅੱਛਾ
ਉਹ ਪੱਟਿਆ ਪਿਆ ਉਦੋਂ ਦਾ ਭਈਆ, ਉਹ ਭਈਆ ਨੇ ਪੱਟਿਆ ਪਿਆ।
ਇਹਦੇ ਚ ਇੰਨਾ ਕੁ ਖੁੰਝਾ ਪਾ ਦੇ। ਪੱਟਿਆ ਪਿਆ ਲਸਣ ਨੀ ਬੀਜਣਾ ਤਾਂ ਸਾਰਾ ਕੁਛ ਤਾਂ ਲੇਟ
ਲਓ ਭਾਈ,
ਉੱਥੇ ਬੀਜ ਲਾ।
ਹੋ ਗਿਆ। ਹਾਂ।
ਲੈ ਭਾਈ ਚੱਲੀ ਜਾਂਦੇ ਆ ਇੱਕ ਨਾ ਹੀ ਕਾਰੋਬਾਰ, ਸਭ ਨੂੰ ਮਾਲਕ ਖੁਸ਼ ਰੱਖੇ। ਲਓ ਭਾਈ ਕਣਕ ਹੋ ਗਈ ਬੀਜ। ਕਹਿੰਦੇ ਭੈਣ ਦਾ ਲੇਖਾ ਕੌਣ ਦਊਗਾ, ਸੱਚੀ ਗੱਲ ਆ। ਕਹਿੰਦੀ ਦੇਖ ਲੈ, ਕਹਿੰਦੀ ਸਾਗ ਲੈ ਕੇ ਜਾ ਜਾਂਦੀ ਹੋਈ ਵੀ ਭਾਬੀ ਬਣਾਊਗੀ। ਹੈਂ ਹਾਂ ਛੇੜ ਦੇਣਾ ਕੰਮ।
ਹਾਂ, ਹੋਰ ਹੁਣ ਤਾਂ ਸਾਗ ਵਧੀਆ ਲੱਗਦਾ ਆ ਮੌਸਮ 'ਚ।
ਲੈ ਦੇਖ ਲੈ। ਲਓ ਭਾਈ ਭੈਣਾਂ ਦਾ ਲੇਖਾ ਮੈਨੂੰ ਕਮੈਂਟ ਕਰਕੇ ਦੱਸੋ ਵੀ ਕੋਈ ਦੇ ਦੂ। ਹੈਂ ਬੈਠੀ ਉਰੇ ਸੋਚ ਮਾਲਾ ਬਾਰੇ ਰਹੀ ਬਾਹ ਤੇਰੇ। ਚਲੋ ਕੋਈ ਨਹੀਂ, ਖੁਸ਼ ਰਹਿ।
ਲੋ ਭਾਈ, ਆਪਣੇ ਖੇਤ 'ਚ ਬੈਠੀ ਨਾਲੇ ਇਹ ਬਾਈ, ਨਾਲੇ ਇਹਨੇ ਦੇਖ ਲਿਆ ਕਣਕ ਬੀਜ ਹੁੰਦੀ, ਸਾਰੀ ਝਾਤੀ ਮਾਰ ਲਈ ਖੇਤ 'ਚ, ਨਾਲੇ ਮੈਨੂੰ ਸਾਗ ਤੋੜ ਕੇ ਦੇ ਦੇਣਾ। ਦੇਖੋ ਹੈ, ਸਾਡੀ ਭੈਣ ਵਰਗੀਆਂ ਭੈਣਾਂ ਰੱਬ ਸਭ ਨੂੰ ਦਵੇ। ਚਲੋ ਚੱਲੀ ਜਾਂਦਾ ਕੰਮ ਬਾਈ। ਪਹੁੰਚ ਕੇ ਘਰ। ਲੈ ਵੀ ਸਰਦਾਰਨੀ ਐ, ਨਣਦ ਨੇ ਤੇਰੀ ਨੇ ਸਾਗ ਭੇਜਤਾ।
ਕਿਆ ਹੈ ਜੀ?
ਹੂੰ ਹੂੰ ਤੇਰਾ ਸ਼ੌਹਰ ਸਾਗ ਲੈ ਕੇ ਆਇਆ, ਤੇਰੀ ਨਣਦ ਨੇ ਮੇਰੇ ਹੱਥ ਪਜਾਇਆ, ਉਹ ਗੱਲ ਹੋ ਗਈ ਹੈ।
ਠੀਕ ਹੈ ਜੀ, ਧੰਨਵਾਦ ਭੈਣ ਦਾ। ਮੈਂ ਸੋਚੀ ਓ ਪਈ ਵੀ ਕਦੀ ਸਮੇਂ ਅਮਨ ਭੂਆ ਨੂੰ ਛੱਡਣ ਗਿਆ, ਮੈਂ ਸੋਚਦੀ ਸੀ ਵੀ ਭੂਆ ਨੂੰ ਸਾਗ ਬਣਾ ਕੇ ਦੇਣਾ ਹੈ।
ਹੂੰ ਹੂੰ
ਤੇ ਤੁਸੀਂ ਤੁਹਾਡਾ ਫੋਨ ਲੱਗਿਆ ਨਹੀਂ, ਮੈਂ ਤੁਹਾਨੂੰ ਫੋਨ ਕਰਦੀ ਰਹੀ ਵੀ ਚਲੋ ਕਹਿ ਦੇਵਾਂ ਵੀ ਥੋੜਾ ਟਾਈਮ ਨਾਲ ਛੇਤੀ ਆ ਜਿਓ, ਵੀ ਸਾਗ ਲੈਣ ਜਾਣਾ ਆਪਾਂ ਨੇ ਫਿਰ।
ਲੈ।
ਤੇ ਬਸ ਫਿਰ
ਗੱਪ ਮਿੰਟ ਸਕਿੰਟ ਹੀ ਘੱਟ ਦਿੰਦੇ ਆ।
ਨਹੀਂ, ਸੱਚੀ ਹੋ ਜੀ, ਮੈਂ ਤਿਆਰੀ ਜੋ ਕਰ ਰਹੀ ਸੀ ਬੈਠੀ,
ਹਾਂ, ਉਹ ਤੁਹਾਡੀ
ਪਰ ਮੈਨੂੰ ਨਵੇਂ ਕੱਪੜੇ ਪਾ ਲਏ ਜੀ ਅੱਜ।
ਲੈ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ। ਲੈ ਲੋ ਭਾਈ, ਰਾਤ ਬੰਦੇ ਦੀ ਸ਼ਾਪਿੰਗ ਹੋ ਕੇ ਆਈ ਹੈ। ਦੇਖ ਲਓ ਬਈ, ਵਿਆਹ ਲੰਘ ਗਿਆ, ਦੁਬਾਰਾ ਫੇਰ ਕੱਪੜੇ। ਚਾਰ ਲੋਰਾਂ, ਚਾਰ ਕੋਟੀਆਂ ਆ ਗਈਆਂ ਇਹਨੂੰ ਗਰਮੀ ਦੀਆਂ, ਇੱਕ ਬੂਟਾਂ ਦੀ ਜੋੜੀ ਆ ਗਈ। ਠੀਕ ਆ, ਜੈਂਟਲਮੈਨ ਬਣੀ ਫਿਰਦਾ
ਹਾਂਜੀ, ਠੰਡ ਪਾ ਰਹਾ ਹੁਣ ਇਹਦੀ, ਠੰਡ ਪਾ ਰਿਹਾ ਇਹਦੀ ਹੁਣ।
ਹੈਂ। ਚੱਲ ਕੋਈ ਨਹੀਂ, ਨਿਆਣੇ ਦੇ ਉੱਪਰ ਗਿਆ ਠੰਡ ਪਾਰ ਨਹੀਂ ਪਾਰ। ਠੀਕ ਆ, ਚਲੋ ਬਾਈ, ਕੱਪੜੇ ਨਹੀਂ ਆਉਂਦੇ ਤੇ ਲੋਟ ਜੇ। ਰਾਤ ਵਧੀਆ ਬ੍ਰਾਂਡਡ ਜੇ ਸ਼ੋਅ 'ਚ ਜਾ ਕੇ, ਸ਼ੋਰੂਮ 'ਚ ਜਾ ਕੇ ਯਾਰ ਚਾਚਾ ਸ਼ਾਪਿੰਗ ਕਰਕੇ ਆਇਆ।
ਹਾਂਜੀ।
ਲਾ ਵੀ ਸਰਦਾਰਨੀ, ਫੜ।
ਆਹ ਤਾਂ ਭੈਣ ਨੇ ਬਹੁਤ ਵਧੀਆ ਕਰਿਆ ਜਿਹੜਾ ਸਾਗ ਭੇਜਤਾ।
ਹੂੰ ਅੱਛਾ,
ਤਾਂ ਮੈਂ ਕਦੀ ਦੁਪਹਿਰ ਜੇ ਦੀ ਸੋਚਦੀ ਆ ਮੈਂ ਕੋਈ ਅੱਜ ਭਾਈ ਵੀ ਨਹੀਂ ਆਇਆ।
ਕੱਢ ਲੈ, ਇਹਦੀ ਗੱਠ ਖੁੱਲ ਗਈ ਭਾਈ।
ਕੋਈ ਨਹੀਂ, ਚਲੋ ਤੁਹਾਨੂੰ
ਕਾ ਤਾਰ ਲੈ। ਹਾਂ ਵੀ ਆੜੀ, ਆ ਜਾ, ਵਧੀਆ ਕੱਪੜੇ ਦਿਖਾਈ ਤਾਂ। ਲੋ ਭਾਈ, ਆਹ ਦੇਖੋ ਆਹ ਕੱਪੜੇ ਇੱਕ ਨੇ ਐਵੇਂ ਗਿੱਗੂ, ਉਹ ਗੁੱਗੂ ਬਾਬੇ ਦੀ ਸਕੂਟਰੀ ਤਾਂ ਆਪਾਂ ਨੂੰ ਲਾਦੀਆਂ ਆਉਂਦੇ ਨੂੰ ਘਸਾਏ ਦੇਣੇ ਟਾਇਰ। ਹੈਂ, ਚਲੋ ਭਾਈ।
ਚਲ ਮੈਂ ਵੀ ਹੁਣੇ ਆਇਆ ਤਾ ਜੀ ਰੋਪੜ ਤੇ, ਗੱਡੀ ਲੈ ਕੇ ਗਿਆ ਤਾਂ ਪਹਿਲਾਂ ਕੰਮ ਜਾਤਾ ਉਹਨੂੰ।
ਹੂੰ ਅੱਛਾ।
ਬਸ ਆਉਂਦੀ ਉਹ ਭੂਆ ਤਿਆਰ ਬੈਠੀ ਸੀ, ਕਹਿੰਦੀ ਮੈਨੂੰ ਵੀ ਛੱਡ ਆਇਓ। ਮੈਂ ਤਾਂ ਕਿਹਾ ਤਾ ਵੀ ਚਲੋ ਵੀ ਲੇਟ ਚਲੇ ਜਾਇਓ, ਕਹਿੰਦੀ ਚਲੋ ਘੰਟੇ ਨੂੰ ਵੀ ਜਾਣਾ ਹੀ ਹੈ, 2 ਘੰਟੇ ਨੂੰ ਵੀ।
ਹੂੰ
ਜਿਹੜੀ ਮੇਰੀ ਪਲੈਨਿੰਗ ਤੂੰ ਚਲੋ ਸਾਗ ਸੁਗ ਬਣਾ ਕੇ ਦੇ ਦੇਣਾ ਤਾਂ।
ਚੱਲ ਤੂੰ ਬਣਾ, ਮੈਂ ਫੜਾ ਆਉਂਗਾ। ਤਾਂ ਕਿਆ ਹੋ ਗਿਆ, ਬੂਆ ਕਿਤੇ ਅਮਰੀਕਾ 'ਚ ਹੈ।
ਠੀਕ ਆ ਜੀ, ਠੀਕ ਆ, ਇਹ ਤਾਂ ਬਹੁਤ ਵਧੀਆ ਗੱਲ ਆ ਫਿਰ।
ਬਣਾ ਚੱਲ। ਹਾਂ, ਜੇ ਹਾਂ ਗੱਲ ਹੈ, ਤੂੰ ਮੈਨੂੰ ਚਾਰਜਿੰਗ ਪਰ ਲਾਉਣ ਦੇ, ਹੁਣ ਕਿਹੜਾ ਤੇਲ ਫੂਕਣਾ।
ਹਾਂਜੀ, ਲਾ ਲਓ ਜੀ ਫਿਰ ਚਾਰਜ।
ਆਹਾ,
ਮੈਂ ਤਾਂ ਹੁਣ ਸੀਟੀਆਂ ਮਰਾ ਦੇਣੀਆਂ ਦੋ ਚਾਰ, ਸਾਗ ਤਿਆਰ ਆ ਜਦ ਤੱਕ।
ਬਣਾ ਦੇ ਚੱਲ। ਚੱਲ ਠੀਕ ਆ। ਲਓ ਭਾਈ, ਇੱਧਰ ਇੱਕ ਹੋਰ ਪੰਗਾ ਪੈ ਗਿਆ। ਹਾਂ
ਪਰ ਮੜ ਗਿਆ ਜੀ, ਕਹਿੰਦਾ ਪਾਪਾ ਨੂੰ ਪੁੱਛੋ ਕੁੱਤਾ ਨਹੀਂ ਲੈਣ ਜਾਣਾ ਹੈਗਾ, ਕਹਿੰਦਾ ਮੈਂ ਤਾਂ ਨਵੇਂ ਕੱਪੜੇ ਪਾ ਲਏ।
ਹੂੰ। ਲੋ ਭਾਈ, ਮੈਂ ਸਵੇਰੇ ਘਰ ਬੈਠੇ ਨੂੰ ਮਖੌਲ ਕਹਿੰਦਾ ਕੁੱਤਾ ਲੈਣਾ। ਮੈਂ ਕਿਹਾ ਠੀਕ ਆ, ਲੈ ਲਾਂਗੇ। ਲੋ ਭਾਈ, ਜੇ ਕਿਸੇ ਕੋਲ ਲੈਬਰੇ ਕੁੱਤੇ ਦਾ ਬੱਚਾ ਹੋਇਆ ਤਾਂ ਕਮੈਂਟ ਕਰਕੇ ਦੱਸ ਦਿਓ, ਬੰਦੇ ਨੇ ਕੁੱਤਾ ਰੱਖਣਾ ਹੈ। ਇਹਨੇ ਸਾਰੀ ਜ਼ਿੰਮੇਵਾਰੀ ਲਈ
ਹਾਂ ਹੋਇਆ, ਫਿਰ ਮਾਈਕਾ ਹੋਇਆ।
ਹੈਂ।
ਮਾਈਕਾ ਹੋਇਆ, ਉਹਦੇ ਕੋਲ ਹੈ ਦਾ।
ਕਾਹਦਾ?
ਜੇ ਕੋਈ ਕਹਿੰਦਾ ਅਮਰੀਕਾ 'ਚ ਹੋਇਆ ਕਿਸੇ ਕੋਲ, ਉਹ ਵੀ ਦੱਸ ਦਿਓ,
ਦੇਦਾ ਹੋਇਆ।
ਨਹੀਂ, ਅਮਰੀਕਾ ਕੈਨੇਡਾ ਨਹੀਂ।
ਕੈਨੇਡਾ ਹੋਇਆ।
ਜੇ ਉਰੇ ਕਿਸੇ ਕੋਲ ਭਾਈ ਲੈਬਰੇ ਦਾ ਬੱਚਾ ਹੋਇਆ ਕੁੱਤਾ ਤਾਂ ਦੱਸ ਦਿਓ, ਅਸੀਂ ਪਾਲ ਕੇ ਦੇ ਦਾਂਗੇ। ਇਹਦਾ ਥੋੜਾ ਜਿਹਾ ਸ਼ੌਂਕ ਹੀ ਪੂਰਾ ਕਰਨਾ ਹੈ।
ਠੀਕ ਹੈ, ਓਕੇ। ਇਹ ਕਾਫੀ ਦਿਨ ਦਾ ਪਤਾ ਨਹੀਂ ਕਿਆ ਕਰਦਾ ਤੇ ਮਨ ਚ ਆਇਆ ਵਾ, ਕਹਿੰਦਾ ਕੁੱਤਾ ਰੱਖ।
ਇਹ ਤਾਂ ਉਹ ਚ ਦੇਖ ਲੈਂਦਾ ਜੀ ਫੋਨ 'ਚ ਵੀਡੀਓ ਵੂਡੀਓ ਜੀ। ਤੇ ਤਾਂ ਕਰਕੇ ਇਹਨੂੰ ਰੀਸ ਜੀ ਲੱਗ ਗਈ ਆ।
ਚੱਲ ਕੋਈ ਨਹੀਂ, ਬਸ ਹੁਣ ਜੇ ਕਿਸੇ ਕੋਲ ਹੋਇਆ ਭਾਈ ਦੱਸ ਦਿਓ, ਲੈ ਕੇ ਜਾਵਾਂਗੇ ਅਸੀਂ।
ਸਵੇਰੇ ਵੀ ਕਹਿੰਦਾ ਤਾਂ ਇਹ ਤਾਂ ਪਿਟਬੁਲ ਕਹਿੰਦਾ, ਵੈਸੇ ਪਿਟਬੁਲ ਲਿਆਉਣਾ ਨਹੀਂ ਆਪਾਂ ਨੇ, ਵੀ ਥੋੜਾ ਜਿਹਾ ਉਹ ਕਹਿੰਦੇ ਖਤਰਨਾਕ ਆ, ਉੱਚਾ ਹੋ ਜਾਂਦਾ।
ਨਾ ਲੈਬਰਾ ਲੈਬਰੇ ਪਰ ਇਹਨੂੰ ਮੈਂ ਸਮਝਾਤਾ। ਠੀਕ ਹੈ ਲੈਬਰਾ, ਠੀਕ ਹੈ, ਓਕੇ।